ਜੀ ਬ੍ਰਿਤਪਾਲ ਜੀ ਦੋ ਜਾਣਕਾਰੀ ਆਮ ਨਾਗਰਿਕ ਹੋਣ ਦੇ ਨਾਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਸਰਕਾਰੀ ਬੱਸਾਂ ਤੇ ਪ੍ਰਾਈਵੇਟ ਬੱਸਾਂ ਬਿਲਕੁਲ ਪੰਜਾਬ ਸਰਕਾਰ ਨੇ ਪਹਿਲੇ ਸਰਕਾਰੀ ਬੱਸਾਂ ਚ ਫੀ ਲਾਂਡ ਕਰਤਾ ਸਵਾਰੀਆਂ ਜਿਹੜੀਆਂ ਆ ਜਿਹੜੀ ਫ੍ਰੀ ਚਾਹੀਦੀਆਂ ਠੀਕ ਹੈ ਜੀ ਉਹ ਫ੍ਰੀ ਹੋਣ ਦੇ ਬਾਵਜੂਦ ਸਾਰੀਆਂ ਬੱਸਾਂ ਉਦੋਂ ਭੜੀਆਂ ਜਾਂਦੀਆਂ ਸੀ ਹੁਣ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੇ ਕੀ ਕਰਤਾ ਉਹਨਾਂ ਨੇ ਕਹਿਤਾ ਵੀ ਭਾਈ 52 ਸਵਾਰੀਆਂ ਤੋਂ ਵੱਧ ਨਹੀਂ ਹੋਣੀਆਂ ਚਾਹੀਦੀਆਂ 52 ਸਵਾਰੀਆਂ ਤੋਂ ਵੱਧ ਨਹੀਂ ਹੋਣੀਆਂ ਚਾਹੀਦੀਆਂ ਵੇਖੋ ਜੋੜੀ ਪ੍ਰਾਈਵੇਟ ਸਕੂਲ ਉਹ ਤੁਰੀ ਤੱਕ ਭਰੀ ਆ ਤੁਸੀਂ ਵੇਖੋ ਨੁਕੀ ਨੁਕੀ ਬੱਚੇ ਆ ਸਕੂਲਾਂ ਚ ਜਾਂਦੇ ਆ ਅੱਜ ਕੱਲ ਬੱਚੇ ਹੁਣ ਤਾਂ ਬੜਾ ਸਕੂਲ ਖੁੱਲ ਗਏ ਆ ਬੱਚੇ ਸਕੂਲਾਂ ਜਾਂਦੇ ਆ ਬੱਚੇ ਲੰਮਕੇ ਜਾਂਦੇ ਆ ਪਿੱਛੇ ਬੱਸ ਦੇ ਵਿੱਚ ਲੰਮਕੇ ਜਾਂਦੇ ਸਰਕਾਰ ਲਾਹ ਪ੍ਰਵਾਹ ਆ ਜਦੋਂ ਕੋਈ ਕੋਈ ਦੁਰਘਟਨਾ ਹੋ ਜਾਂਦੀ ਹੈ ਸਰਕਾਰ ਕੀ ਕਹਿੰਦੀ ਹੈ ਅਸੀਂ 50000 ਰੁਪਏ ਦਿੰਨੇ ਆ ਬੰਦਾ ਮਰ ਜਾਂਦਾ ਲੱਖ ਰੁਪਏ ਉਹਨੂੰ ਦਿੰਦੇ ਆ ਜ਼ਖਮੀ ਨੂੰ 50000 ਰੁਪਏ ਤਾਂ ਕੀ ਪੰਜਾਬ ਸਰਕਾਰ ਨੇ ਬੰਦੇ ਦੀ ਇੰਨੀ ਮੁੱਕਤੀ ਪਾਈ ਆ ਇੰਨਾ ਮੁੱਲ ਹੀ ਪਾਇਆ ਪੰਜਾਬ ਸਰਕਾਰ ਨੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਉਹ ਬੱਸਾਂ ਦੇ ਰੂਟ ਪਰਮਿਟ ਵਧਾਵੇ ਜਿੱਥੇ ਬੱਸਾਂ ਘਟਾ ਆ ਉੱਥੇ ਪਰਮਿਟ ਵਧਾਵੇ ਉੱਥੇ ਦੇਖਿਆ ਜਾਵੇ ਸੁਰੇਕਣ ਕੀਤਾ ਜਾਵੇ ਕਿ ਉੱਥੇ ਬੱਸਾਂ ਦੇ ਪਰਮਿਟ ਵਧਾਏ ਜਾਣ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ ਇਸ ਤਰਿਕਾ ਨਾ ਬੰਦੀ ਬਸਾਂ ਦੇ ਮਗਰ ਬੱਚੇ ਲੜਕਦੇ ਆ ਰਹੇ ਆ ਜਿੰਦਗੀ ਦਾ ਕਿਰਵਾੜ ਕਰ ਰਹੇ ਪ੍ਰਾਈਵੇਟ ਬਸਾਂ ਵਾਲੇ ਕੀ ਮੈਸੇਜ ਦੇਣਾ ਚਾਹੋਗੇ ਤਾਂ ਕੀ ਚੋਦਾਵਨੀ ਵੇਜੋਗੇ ਤੇ ਪ੍ਰਸ਼ਾਸਨ ਨਾਲੋਂ ਕੀ ਹਦਾਇਤਾਂ ਨੇ ਅਸੀਂ ਆਪਣੇ ਮਾਨਯੋਗ ਅਸੀ ਸਿੰਘ ਸਾਹਿਬ ਦੇਸ਼ ਨਿਰਦੇਸ਼ਾ ਹੈਡ ਆਪਣੇ ਡੀਐਸਪੀ ਹਰਦਕੋਟ ਸਾਹਿਬ ਦੇਸ਼ ਨਿਰਦੇਸ਼ਾ ਹੈਡ ਅਸੀਂ ਇਸ ਜੋ ਵੀ ਆਪਣੇ ਠੰਡ ਦੇ ਮੌਸਮ ਦੇ ਤੁੰਦ ਦੇ ਮੌਸਮ ਵਿੱਚ ਜੋ ਵੀ ਬਸਾਂ ਵਾਲੇ ਵਗੈਰਾ ਜੋ ਵੀ ਆਪਣੇ ਆਪਣੀ ਸਵਾਰੀਆਂ ਨੂੰ ਮੈਂਸ ਦਾ ਇਹ ਹੀ ਦਿਨ ਜਦੋਂ ਜਦਾਂ ਕਿ ਜਿੰਨੀ ਵੀ ਆਪਣੀ ਸਵਾਰੀ ਆ ਅੰਦਰ ਆਪਣੇ ਬੈਟ ਕੈਪੈਸਿਟੀ ਉਹਨੇ ਸਵਾਰੀ ਨੂੰ ਲੈ ਬਿਠਾ ਕੇ ਲੈ ਕੇ ਆਉਣ ਇਸ ਤੋਂ ਬਿਨਾ ਜਾਂ ਕੋਈ ਉੱਪਰ ਬੈਠਿਆ ਜਾਂ ਪਿੱਛੇ ਲੜਕਦੇ ਆ ਰਹੇ ਆ ਉਸ ਤੋਂ ਬਾਅਦ ਉਸ ਨੂੰ ਨਾ ਨਾ ਬਿਠਾਉਣਾ ਕਿ ਇਹਨਾਂ ਦੀ ਸਖਤ ਸਾਵਣੀ ਆ ਜੇ ਸਾਨੂੰ ਕਿਤੇ ਇਹੋ ਜੀ ਬੱਸ ਦੁਆਰਾ ਕਿਤੇ ਮਿਲਦੀ ਦੇਖਦੀ ਆ ਅਸੀਂ ਉਹਨਾਂ ਦੇ ਚਲਾਨ ਕਰਾਂਗੇ ਉਹਨਾਂ ਨੂੰ ਬਾਉਂਡ ਵੀ ਕੀਤਾ ਜਾਏਗਾ ਇਹਨਾਂ ਨੂੰ ਸਖਤ ਹਦਾਇਤਾਂ ਕਿ ਜੇ ਸਾਨੂੰ ਅਸੀਂ ਸਾਰੇ ਸ਼ਹਿਰ ਦੇ ਵਿੱਚ ਘੁੰਮ ਰਹੇ ਆ ਕਿਤੇ ਵੀ ਸਾਨੂੰ ਲੱਗ ਰਿਹਾ ਤੁਹਾਨੂੰ ਜਿੱਥੇ ਵੀ ਇਹ ਬੱਸ ਵਗੈਰਾ ਕੋਈ ਵੀ ਸਾਨੂੰ ਮਿਲ ਗੀ ਕਿ ਮਿਲਦਾ ਓਵਰਲੋਡ ਲਾ ਲੋ ਜਾਂ ਕਿਸੇ ਆਪਣੇ ਸਵਾਰੀਆਂ ਬੱਸਾਂ ਦੀ ਸਵਾਰੀਆਂ ਲਾ ਲੋ ਉਹਨਾਂ ਸਖਤ ਤੋਂ ਸਖਤ ਚਲਾਣ ਕੀਤੇ ਜਾ ਰਹੇ ਆ ਤੇ ਇਹਨਾਂ ਨੂੰ ਸਖਤ ਹਦਾਇਤਾਂ ਕਿਉਂਕਿ ਜੋ ਵੀ ਆਪਣੇ ਬੱਚੇ ਆ ਸਕੂਲ ਵਗੈਰਾ ਜਾਂਦੇ ਆ ਜੋ ਛੋਟੇ ਆ ਇਹਨਾਂ ਨੂੰ ਇਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੁੰਦਾ ਕੱਲ ਨੂੰ ਵਗੈਰਾ ਜਿੱਥੇ ਵੀ ਕਦੇ ਕੱਲ ਨੂੰ ਰੱਬ ਨਾ ਕਰੇ ਕਿਸੇ ਨਾਲ ਕੋਈ ਮਿਸ ਹੈਪਨਿੰਗ ਹੁੰਦੀ ਆ ਉਸ ਦਾ ਫਿਰ ਰਿਜ਼ਲਟ ਮਾੜਾ ਹੁੰਦਾ ਤੇ ਧਰਨਾ ਵਗੈਰਾ ਲੱਗਦੇ ਆ ਤੇ ਉਸ ਸ਼ਹਿਰ ਦੇ ਵਿੱਚ ਸਮੱਸਿਆ ਆਉਂਦੀ ਤੋ ਪਹਿਲਾਂ ਹੀ ਇਹਨਾਂ ਨੂੰ ਸਖਤ ਹਦਾਇਤ ਦਿੱਤੀ ਜਾਂਦੀ ਆ ਕਿ ਆਪਣੇ ਬੱਸਾਂ ਵਾਲੇ ਸਖਤ ਚਦਾਵਣੀ ਹੈ ਕਿ ਆਪਣੇ ਪਹਿਲਾਂ ਹੀ ਆਪਣੇ ਤੇ ਕੰਟਰੋਲ ਕਰਨਾ ਤਾਂ ਜੋ ਕੱਲ ਨੂੰ ਕੋਈ ਮਿਸ ਹਾਪ ਨਹੀਂ ਹੋਵੇ ਤਾਂ ਬਚਾਇਆ ਜਾ ਸਕੇ ਇਹ ਆਪਣੀ ਪਬਲਿਕ ਨੂੰ ਮੈਂ ਸਭ ਤੋਂ ਪਹਿਲਾਂ ਦਾ ਮੈਸੇਜ ਇਹ ਆ ਜੀ ਆਪਣੇ ਪੇਪਰ ਬਹੁਤ ਘੱਟ ਗੌਰ ਰੱਖਦੇ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਇਹੀ ਹਦਾਇਤਾਂ ਕਿ ਜਦੋਂ ਵੀ ਆਪਾਂ ਸ਼ਹਿਰ ਦੇ ਵਿੱਚ ਜਾਣੇ ਆ ਜਾਂ ਸ਼ਹਿਰ ਦੇ ਵਿੱਚ ਆਉਣੇ ਆ ਵਾਪਸ ਆਪਣੇ ਜੋ ਵੀ ਪੇਪਰ ਗੱਜ ਦੇ ਪਹਿਲਾਂ ਪੂਰੇ ਰੱਖਣਾ ਤੇ ਇਹ ਇਸ ਤਰ੍ਹਾਂ ਦਾ ਇਹ ਰਿਹਾ ਕਿ ਆਪਾਂ ਜਦੋਂ ਵੀ ਕੋਈ ਹੋਲਡਵਾਜੀ ਕਰਾਂ ਹੁੰਦਾ ਉਸ ਨੁਕਸਾਨ ਹੀ ਹੁੰਦਾ ਹੈ ਸੋ ਆਪਾਂ ਪਹਿਲਾਂ ਹੀ ਆਪਣਾ ਉਸਤਾਨ ਨਾਲ ਆ ਵੀ ਆਪਣਾ ਕੰਮ ਕਰ ਕਰੋ ਧਿਆਨ ਨਾਲ ਲਾ ਕੇ ਜਾਓ ਸੀਟ ਬੈਲਟ ਵਗੈਰਾ ਲਗਾਵਾਗੇ ਤਾਂ ਆਪਣੀ ਜ਼ਿੰਦਗੀ ਆਪਣੀ ਹੀ ਸੇਫਟੀ ਹੈ ਇਸ ਦਾ ਕਿਸੇ ਦਾ ਕੋਈ ਫਾਇਦਾ ਨਹੀਂ ਆਪਣਾ ਹੀ ਆਪਣੀ ਜਾਂ ਆਪਣਾ ਹੀ ਫਾਇਦਾ ਹੋਣਾ ਹੈ ਤੋ ਇਹਨਾਂ ਨੂੰ ਸਕਦਾ ਦਾ ਹੈ ਤਾਂ ਕਿ ਆਪਣੀ ਆਪਣੀ ਜ਼ਿੰਦਗੀ ਦਾ ਵਿਚਾਰ ਰੱਖੋ ਜਾਨ ਤੋਂ ਬਚੋ ਪਰ ਦੇਖੋ ਕਿ ਨਿੱਕੇ ਨਿੱਕੇ ਬੱਚੇ ਬੱਸਾਂ ਦੇ ਮੰਗ ਲਟਕਦੇ ਆ ਰਹੇ ਹਨ ਹਾਂਜੀ ਤੇ ਇਹਨਾਂ ਦੇ ਕਾਰਵਾਈ ਕੀਤੀ ਜਾਗੀ ਹਾਂਜੀ ਹਾਂਜੀ ਬੱਸਾਂ ਦੇ ਬੱਚਿਆਂ ਤੋਂ ਆਪਣੇ ਮਾਪਿਆਂ ਨੂੰ ਵੀ ਚਾਹੀਦਾ ਉਹਨਾਂ ਕਿ ਆਪਣੇ ਬੱਚਣ ਸਮਝਾਉਣ ਜੇ ਪੱਲੀ ਗਲ ਤੋਂ ਆਪ ਛੱਡ ਕੇ ਜਾਣ ਜਦੋਂ ਲੱਗਦਾ ਕਿ ਬੱਚੇ ਨਿੱਕੇ ਆ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਅੱਜ ਦਾ ਜੋ ਵੀ ਛੜਕਦੇ ਕਿਸੇ ਨਾਲ ਵੀ ਕੋਈ ਵਾਰਦਾਤ ਹੋ ਜਾਂਦੀ ਹੈ ਕਈ ਵਾਰੀ ਬੱਚੇ ਆਸਾ-ਬਾਸਾ ਨਹੀਂ ਦੇਖਦੇ ਤੋਂ ਵੀ ਬਹੁਤ ਵੇਖਦੀ ਤੋਂ ਵੀ ਬਹੁਤ ਵੇਖਦੀ ਕਈ ਵਾਰੀ ਕੋਈ ਵਾਰਦਾਤ ਹੋ ਜਾਂਦੀ ਆ ਕਿਸੇ ਨਾਲ ਮਿਸ ਹਾਪਨਿੰਗ ਹੋ ਜਾਂਦੀ ਆ ਤੇ ਬਾਕੀ ਬਸਾਂ ਵਾਲਿਆਂ ਨੂੰ ਜੋ ਵੀ ਕਨੈਕਟਰ ਡਰਾਈਵਰ ਹੁੰਦੇ ਉਹਨਾਂ ਨੂੰ ਚਾਹੀਦਾ ਕਿ ਹਾਂ ਵੀ ਉਹ ਆਪਣੇ ਜਿੰਨੇ ਅੰਦਰ ਹੀ ਵੱਧ ਤੋਂ ਵੱਧ ਬੈਠ ਸਕਦੇ ਉਹਨੇ ਹੀ ਵਿੱਚ ਲੈ ਕੇ ਆਉਣ ਕਿਉਂਕਿ ਬਾਹਰ ਤਾਂ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਕਿ ਬਾਹਰ ਕਦੋਂ ਮਿਸਹੈਪਨਿੰਗ ਹੋ ਸਕਦੀ ਹੈ ਜੀ